ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਪਲੋਈਆਂ ਦੇ ਨੀਚੇ ਕੱਪੜਾ ਲਾਉਣਾ ਦੱਸਾਂਗੇ। ਜਿਹੜਾ ਬਿਨਾਂ ਲਾਈਨਿੰਗ ਵਾਲੇ ਕੱਪੜੇ ਸੂਟ ਹੁੰਦੇ ਨੇ, ਉਹਨਾਂ ਦੀਆਂ ਪਲੋਈਆਂ ਨੀਚੇ ਆਪਾਂ ਦੇਖੋ ਕਿੱਦਾਂ ਕੱਪੜਾ ਲਾਉਣਾ। ਦੇਖੋ, ਸਭ ਤੋਂ ਪਹਿਲਾਂ ਜਿੰਨੀ ਆਪਣੀ ਪਲੋਈਆਂ ਦੀ ਲੈਂਥ ਸੀ, ਉਨੀ ਆਪਣੀ ਕਟਿੰਗ ਕਰ ਲਈ। ਹੁਣ ਦੇਖੋ, ਕਮੀਜ਼ ਉਲਟਾ ਗਾ, ਕੱਪੜਾ ਉਲਟਾ ਗਾ, ਤੇ ਜਿਹੜਾ ਪਲੇਟ ਵਾਲਾ ਆਪਾਂ ਕੱਪੜਾ ਕੱਟਿਆ, ਇਹਨੂੰ ਸਿੱਧੇ ਪਾਸੇ ਨੂੰ ਆਪਾਂ ਉਲਟੇ ਪਾਸੇ ਨਾਲ ਜੋੜ ਕੇ ਪਲੇਟ ਪਾਉਣੀ ਹੈਗੀ। ਹੁਣ ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਦੀ ਲੈਂਥ ਹੈਗੀ ਆ ਪਲੇਟ ਦੀ ਜਿੰਨੀ, ਉਹਦਾ ਹਾਫ ਕਰ ਲੈਣਾ। ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨੇ ਇੰਚ ਡੂੰਘਾਈ ਦੇਣੀ ਆ। ਦੋਵੇਂ ਪਾਸੇ ਆਪਾਂ ਅੱਧਾ ਅੱਧਾ ਇੰਚ ਨਿਸ਼ਾਨ ਲਾ ਲੈਣਾ। ਹੁਣ ਇਸ ਨੂੰ ਸਕੇਲ ਜਾਂ ਇੰਚੀ ਟੇਪ ਨਾਲ ਇਸ ਤਰ੍ਹਾਂ ਨੀਚੇ ਬਿਲਕੁਲ ਬਰਾਬਰ ਲਿਆ ਕੇ ਮਿਲਾ ਲੈਣਾ। ਆ ਦੇਖੋ ਜੀ, ਨੀਚੇ ਬਿਲਕੁਲ ਨਾਲ ਨਾਲ ਇਸ ਤਰ੍ਹਾਂ। ਜਿਹੜੀ ਡੂੰਘਾਈ ਆ, ਸਿਰਫ ਆਪਾਂ ਸੈਂਟਰ 'ਚ ਦੇਣੀ ਹੈਗੀ। ਇਸ ਤਰ੍ਹਾਂ ਇੰਨੀ ਡੂੰਘਾਈ ਦੇਣ ਦੇ ਨਾਲ ਜਿਹੜੀ ਆਪਣੀ ਫਿਟਿੰਗ ਆ ਜੀ, ਉਹ ਪ੍ਰੋਪਰ ਬਣ ਕੇ ਤਿਆਰ ਹੁੰਦੀ ਹੈਗੀ। ਹੁਣ ਦੇਖੋ, ਆਪਾਂ ਇਸ ਤਰ੍ਹਾਂ ਪਲੇਟ ਨੂੰ ਚੱਕਣਾਗਾ। ਪਲੇਟ ਨੂੰ ਚੱਕ ਕੇ ਇਸ ਤਰ੍ਹਾਂ ਦੇਖੋ ਜੀ, ਇਹ ਪੱਟੀ ਨੂੰ ਰੱਖ ਕੇ ਇਸ ਤਰ੍ਹਾਂ ਫੋਲਡ ਕਰ ਦੇਣਾ। ਜੇ ਕਈ ਵਾਰੀ ਆਪਣਾ ਸੂਟ ਸਿੱਜ ਜਾਂਦਾ ਨਾ, ਸਰਦੀਆਂ ਵਾਲੇ ਸੂਟ ਸਿੱਜਦੇ ਵੀ ਬਹੁਤ ਨੇ ਜੀ, ਜੇ ਸਿੱਜ ਜਾਂਦਾ ਤਾਂ ਸਿੱਜਣ ਤੋਂ ਬਾਅਦ ਉਹ ਧਾਗਿਆਂ ਵਿੱਚ ਦੀ ਜਿਹੜਾ ਪ੍ਰਿੰਟ ਆਪਣਾ ਬਾਹਰਲੇ ਪਾਸੇ ਕੱਪੜੇ ਦਾ ਸਿੱਧੇ ਪਾਸੇ ਹੋਊਗਾ, ਉਹੀਓ ਪ੍ਰਿੰਟ ਫਿਰ ਆਪਣਾ ਦੇਖੋ ਜੀ ਬਾਹਰਲੀ ਸਾਈਡ ਦਿਖੂਗਾ। ਜੇ ਆਪਾਂ ਕੱਪੜਾ ਰੱਖ ਕੇ ਨਹੀਂ ਪਲੋਈਆਂ ਪਾਵਾਂਗੇ ਤਾਂ ਦੇਖੋ ਫਿਰ ਆਪਣਾ ਸਿੱਜ ਕੇ ਜਿਹੜਾ ਸੂਟ ਆ, ਉਹ ਬਹੁਤ ਬੁਰਾ ਲੱਗਣ ਲੱਗ ਜਾਂਦਾ ਹੈਗਾ। ਇਸ ਤਰ੍ਹਾਂ ਦੇਖੋ ਜੀ, ਆਪਾਂ ਪਲੇਟ ਪਾ ਦੇਣੀ ਹੈਗੀ। ਆ ਲਓ ਜੀ, ਇੱਥੇ ਬਿਲਕੁਲ ਬਰਾਬਰ ਨਾਲ ਨਾਲ ਲਾਉਣੀ ਆ ਤੇ ਆ ਦੇਖੋ ਜੀ, ਇੰਨੀ ਡੂੰਘਾਈ ਦਿੱਤੀ ਆ ਆਪਾਂ। ਹੁਣ ਹਲਕੀ ਜਿਹੀ ਸਿਲਾਈ ਡਬਲ ਕਰ ਲਓ, ਚਾਹੇ ਤੁਸੀਂ ਮਸ਼ੀਨ ਖਾਲੀ ਚਲਾ ਦਿਓ, ਧਾਗੇ ਨੂੰ ਵਟਾ ਜਾਂਦਾ। ਆ ਲਓ ਜੀ, ਇਸ ਤਰ੍ਹਾਂ ਆਪਣੀਆਂ ਪਲੋਈਆਂ ਪੈ ਚੁੱਕੀਆਂ ਨੇ। ਬਿਲਕੁਲ ਕੋਈ ਉੱਪਰ ਬੁਲਬੁਲਾ ਨਹੀਂ ਬਣਿਆ, ਕੋਈ ਆਪਣੀ ਪਲੋਈ ਦੇ ਵਿੱਚ ਵਲ ਨਹੀਂ ਪਿਆ। ਜੇ ਤੁਹਾਨੂੰ ਆਪਣਾ ਪਲੋਈਆਂ ਪਾਉਣ ਦਾ ਤਰੀਕਾ, ਪਲੋਈਆਂ ਦੇ ਨੀਚੇ ਕੱਪੜਾ ਰੱਖ ਕੇ ਲਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe.